ਕਿ ਗੁਰੂ ਨਾਨਕ ਦੇਵ ਜੀ ਦੋ ਵਾਰ ਆਏ ਨੇ ਤੇ ਇਹ ਗੇਟ ਆ ਉਹ ਜਿੱਥੋਂ ਦੀ ਕਦੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਅੰਦਰ ਲੰਘੇ ਹੋਣਗੇ। ਸੋਹਣਾ ਬਣਿਆ ਹੋਇਆ ਦਰਵਾਜ਼ਾ ਗਾ। ਉਹ ਟਾਈਮ ਦੇ ਉੱਤੋਂ ਦੀ ਇੱਥੋਂ ਦੀ ਵੀ ਕਿੰਨੀ ਆਵਾਜਾਈ ਹੁੰਦੀ ਹੋਊ ਇਹ ਦਰਵਾਜ਼ੇ ਦੇ ਵਿੱਚ, ਹਨਾ, ਕਿੰਨੀ ਰੌਣਕ ਹੁੰਦੀ ਹੋਊ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਜੀ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦਾ ਜੀ ਅੱਜ ਦੀ ਜਿਹੜੀ ਵੀਡੀਓ ਆ, ਆਪਾਂ ਤੁਹਾਨੂੰ ਇੱਕ ਬਹੁਤ ਰਮਣੀਕ ਸਥਾਨ ਦੇ ਦਰਸ਼ਨ ਕਰਵਾਉਣੇ ਆ, ਜਿੱਥੇ ਕਦੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆ ਕੇ ਵਿਰਾਜਮਾਨ ਹੋਏ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਸਮੁੰਦਰ ਦੇ ਨਾਲ ਬਿਲਕੁਲ ਸਥਾਨ ਬਣਿਆ ਹੋਇਆ ਹੈਗਾ। ਜਾਂ ਐਂ ਕਹ ਲਓ ਸਮੁੰਦਰ ਦੇ ਵਿੱਚ ਬਣੇ ਹੋਏ ਕਿਲ੍ਹਾ, ਸਮੁੰਦਰ ਦੇ ਵਿੱਚ ਬਣਿਆ ਹੋਇਆ ਕਿਲ੍ਹਾ ਜਿਹਦੀਆਂ ਕੰਧਾਂ ਦੇ ਨਾਲ ਸਮੁੰਦਰ ਖਹਿ ਕੇ ਲੰਘਦਾ ਤੇ ਉੱਥੇ ਇਹ ਸਥਾਨ ਬਣਿਆ ਹੋਇਆ ਹੈਗਾ। ਇਸ ਵਕਤ ਆਪਾਂ ਲਖਪਤ ਖੜ੍ਹੇ ਹਾਂ। ਕੱਲ੍ਹ ਚੱਲੇ ਸੀ ਆਪਾਂ ਪਿੰਡ ਧੋਰੜੋ ਤੋਂ ਰਨ ਉਤਸਵ ਦੇਖ ਕੇ ਤੇ ਚਿੱਟੇ ਲੂਣ ਦੀ ਜਿਹੜੀ ਧਰਤੀ ਦੇਖ ਕੇ, ਰਨ ਉਤਸਵ ਦੇਖਣ ਤੋਂ ਬਾਅਦ ਕੱਲ੍ਹ ਆਪਾਂ ਇੱਥੇ ਪਹੁੰਚ ਗਏ ਸੀ। ਰਾਤ ਪਹੁੰਚਦਿਆਂ ਨੂੰ ਹਨੇਰਾ ਹੋ ਗਿਆ, ਉਹਦੇ ਕਰਕੇ ਕੱਲ੍ਹ ਵੀਡੀਓ ਬਣਾਈ ਨਹੀਂ ਆਪਾਂ, ਤੇ ਹੁਣ ਸਵੇਰ ਆ, ਸਵੇਰ ਦੇ ਟਾਈਮ ਤੇ ਆਪਾਂ ਤੁਹਾਨੂੰ ਦਰਸ਼ਨ ਮੇਲਾ ਕਰਵਾਵਾਂਗੇ। ਬਹੁਤ ਰਮਣੀਕ ਸਥਾਨ ਆ। ਜਦੋਂ ਆਪਾਂ ਗੁਰਦੁਆਰਾ ਤੀਸਰੀ ਉਦਾਸੀ ਦਰਸ਼ਨ ਕੀਤੇ ਸੀ ਨਾ ਅਰੁਣਾਚਲ ਦੇ ਵਿੱਚ, ਇੱਕ ਉਹ ਸਥਾਨ ਤੇ ਇੱਕ ਇਹ ਸਥਾਨ, ਦੋਨੇ ਸਥਾਨ ਮੇਰੇ ਮਤਲਬ ਇਹ ਕਹਿ ਲਓ ਵੀ ਮੈਂ ਆਪਦੇ ਆਪ ਨੂੰ ਇਹ ਸਮਝ ਰਿਹਾ, ਪਤਾ ਨਹੀਂ ਵੀ ਕਿੱਡਾ ਕੁ ਕਿਸਮਤ ਵਾਲਾ ਜਿਹੜਾ ਇਹਨਾਂ ਸਥਾਨਾਂ ਦੇ ਦਰਸ਼ਨ ਕਰ ਪਾਇਆ। ਪਰ ਮੈਂ ਨਾਲ ਕੋਸ਼ਿਸ਼ ਕਰਦਾ ਵੀ ਜਿਵੇਂ ਮੈਂ ਦਰਸ਼ਨ ਕਰ ਰਿਹਾ ਉਵੇਂ ਤੁਹਾਨੂੰ ਦਰਸ਼ਨ ਕਰਵਾਵਾਂ। ਸੋ ਹੁਣ ਪਹਿਲਾਂ ਮੈਂ ਪਹਿਲਾਂ ਜਿਹੜੀ ਵੀਡੀਓ ਕੱਲ੍ਹ ਉਹ ਆਪਾਂ ਸ਼ੁਰੂ ਕਰ ਲਈ ਸੀ, ਪਰ ਰਾਤ ਇੱਥੇ ਪਹੁੰਚਦਿਆਂ ਨੂੰ ਹਨੇਰਾ ਹੋ ਗਿਆ, ਤਾਂ ਕਿ ਤੁਹਾਨੂੰ ਰਾਹਦਾਰੀ ਦਾ ਕਲੀਅਰ ਹੋ ਜੇ, ਰਸਤਿਆਂ ਦਾ ਪਤਾ ਲੱਗ ਜੇ, ਕਿਉਂਕਿ ਜ਼ਿਆਦਾਤਰ ਜਿਹੜਾ ਇਹ ਰੋਡ ਮੈਪ ਬਣਦਾ ਇੱਥੇ ਪਹੁੰਚਣ ਦਾ, ਜੇ ਘੁੰਮਣ ਦੇ ਪਰਪਸ ਨਾਲ ਆਪਾਂ ਆਉਂਦੇ ਹਾਂ ਤਾਂ ਉਹ ਧੋਰੜੋ ਤੋਂ ਇੱਧਰ ਹੋ ਕੇ ਵਧੀਆ ਰਹਿੰਦਾ ਗਾ, ਵੀ ਨਾਲੇ ਤਾਂ ਆਪਾਂ ਰਣ ਉਤਸਵ ਦੇਖ ਲੈਂਦੇ ਹਾਂ, ਰੋਡ ਟੂ ਹੈਵਨ ਦੇਖ ਲੈਂਦੇ ਹਾਂ ਤੇ ਬਾਕੀ ਸਾਰਾ ਕੁਝ ਦੇਖਦੇ ਦੇਖਦੇ ਇੱਥੇ ਪਹੁੰਚ ਜਾਂਦੇ ਹੈਗੇ। ਖੈਰ ਵੀਡੀਓ ਕੱਲ੍ਹ ਸ਼ੁਰੂ ਕੀਤੀ ਆ, ਸੋ ਵੀਡੀਓ ਪਹਿਲਾਂ ਆਪਾਂ ਉੱਧਰ ਲੈ ਕੇ ਚੱਲਾਂਗੇ, ਉੱਥੋਂ ਤੁਹਾਨੂੰ ਸਫ਼ਰ ਕਰਦੇ ਕਰਾਉਂਦੇ ਆਪਾਂ ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਕਰਵਾਵਾਂਗੇ। ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੋ ਵਾਰ ਆਏ ਨੇ ਤੇ ਉਹਨਾਂ ਦੇ ਇੱਥੇ ਖੜਾਮ ਵੀ ਪਿਆ, ਬਚਪਨ ਦਾ ਪੰਘੂੜਾ ਵੀ ਪਿਆ ਤੇ ਬਾਬਾ ਸ਼੍ਰੀ ਚੰਦ ਜੀ ਦੀਆਂ ਖੜਾਵਾਂ ਵੀ ਪਈਆਂ ਨੇ। ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦੇ ਵਿੱਚ ਇਸ ਸਥਾਨ ਨੂੰ ਕੰਸੀਡਰ ਕੀਤਾ ਜਾਂਦਾ ਹੈ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਲਿਓ ਤਾਂ ਕਿ ਬਾਕੀ ਵੀ ਇਸ ਸਥਾਨ ਦਾ ਦਰਸ਼ਨ ਮੇਲਾ ਕਰ ਲੈਣ ਤੇ ਤੁਸੀਂ ਵੀ ਆ ਜਾਓ। ਅਖੀਰ ਤੱਕ ਵੀਡੀਓ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ ਅੱਜ ਵਾਲੀ ਨੂੰ ਤਾਂ ਕਰ ਹੀ ਦਿਓ ਤੇ ਕਮੈਂਟ ਜ਼ਰੂਰ ਕਰਿਓ। ਤੇ ਅਸੀਂ ਜਦੋਂ ਗਏ ਸੀ ਤਾਂ ਊਠ ਤੇ ਬਹਿ ਕੇ ਗਏ ਸੀ, ਊਠ ਗੱਡੀ ਤੇ ਬਹਿ ਕੇ ਗਏ ਸੀ, ਪਰ ਮੁੜਦੇ ਹੋਏ ਅਸੀਂ ਹੁਣ ਪੈਦਲ ਜਾਣ ਦਾ ਸਲਾਹ ਕੀਤੀ ਹੈਗੀ। ਇਧਰਲੇ ਪਾਸੇ ਵੀ ਊਠ ਗੱਡੀਆਂ ਚੱਲਦੀਆਂ ਨੇ। ਕੱਲ੍ਹ ਜਿਵੇਂ ਦੱਸਿਆ ਸੀ ਪੰਜਾਹ ਰੁਪਏ ਕਿਰਾਇਆ ਇੱਕ ਦਿਨ ਦਾ ਲੱਗੂਗਾ ਤੇ ਬਾਈ ਵਰਗੇ ਚੱਲੇ ਆ। ਕੈਸੇ ਹੋ ਭਾਈਜਾਨ? ਸਹੀ ਹੋ? ਮਜ਼ਾ ਮਾ ਹਮ ਮਜ਼ਾ ਮਾ। ਯੂਟਿਊਬਰ ਮੇਰਾ ਹੈ Rahgeer।
ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਹੈ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਨ ਆਫ ਕੱਛ ਤੋਂ ਪਿੰਡ ਧੋਰਦੋ ਤੋਂ ਅਸੀਂ ਚੱਲ ਪਏ, ਕਿਉਂਕਿ ਇਹ ਮੇਨ ਲੋਕੇਸ਼ਨ ਆ ਜਾਂਦੀ ਹੈਗੀ ਇੱਥੇ, ਜਿਹੜਾ ਇਹ ਸਾਰਾ ਰਨ ਆਫ ਕੱਛ ਦਾ ਏਰੀਆ ਇਹਦਾ ਧੋਰਦੋ ਪਿੰਡ। ਇੱਥੇ ਹੀ ਬਣਿਆ ਹੋਇਆ ਵਾਈਟ ਸੈਂਡ ਡੈਜ਼ਰਟ, ਤੇ ਜਿਹੜੀ ਇੱਥੇ ਰਨ ਉਤਸਵ ਦੀ ਮੇਨ ਥਾਂ ਉਹ ਵੀ ਅੱਗੇ ਰਹਿ ਜਾਂਦੀ ਆ। ਇਹ ਸਾਰਾ ਕੁਝ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਦੇਖ ਲਿਆ ਸੀ। ਕੱਚੇ ਰੋਡ ਤੇ ਜਾਣਾ ਸੀ ਆਪਾਂ ਹਨਾ। ਅੱਛਾ, ਨਹੀਂ ਸਿੱਧਾ ਵੀ ਜਾਂਦਾ ਬਾਈ। ਓਏ ਹੋਏ ਹੋਏ। ਤੇ ਐ ਲੋਕ ਪਿਕਅਪ ਵੈਨਾਂ ਭਰ ਕੇ ਜਿਹੜੇ ਉਹ ਇੱਥੇ ਮੇਲਾ ਦੇਖਣ ਆਏ ਸੀਗੇ। ਇਹ ਜਿਹੜਾ ਰਨ ਆਫ ਕੱਛ ਦਾ ਸ਼ਾਮ ਦਾ ਨਜ਼ਾਰਾ ਸੀ ਉਹ ਦੇਖਣ ਆਏ ਸੀ। ਸਕੂਲ ਦੇ ਦੋ ਤਿੰਨ ਟੂਰ ਵੀ ਦੇਖਿਆ, ਉਹ ਵੀ ਇਹੀ ਸੀਗੇ, ਇਹਨਾਂ ਗੱਡੀਆਂ 'ਚ ਬਿਠਾ ਕੇ ਲੈ ਕੇ ਆਏ ਸੀ ਜਵਾਕਾਂ ਨੂੰ। ਇੱਕ ਲੰਮਾ ਰਾਹ ਨਿਬੇੜ ਕੇ ਆਏ ਆ, ਹੁਣ ਇੱਥੇ ਆ ਕੇ ਬ੍ਰੇਕ ਮਾਰੀ ਆ। ਸੂਰਜ ਢਲਣ ਲੱਗਿਆ, ਤਾਂ ਕਰਕੇ ਜਿਹੜੀ ਇੱਧਰੋਂ ਵੀਡੀਓ ਕਾਲੀ ਆ ਰਹੀ ਆ। ਦੂਰ ਦੇਖਦੇ ਆ ਤਾਂ ਲੰਮੀ ਨੱਕ ਦੀ ਸੇਧ ਨੂੰ ਇੱਕ ਸਿੱਧੀ ਸੜਕ ਦਿੰਦੀ ਆ। ਪਿੱਛੇ ਜਦੋਂ ਆਪਾਂ ਚੱਲੇ ਆਂਗੇ ਤਾਂ ਉੱਥੋਂ ਰਾਹ ਬਹੁਤ ਖਰਾਬ ਸੀ ਪਿਛਲਾ, ਟਰੱਕਾਂ ਦੇ ਲਾਂਘੇ ਨਾਲ ਟੁੱਟੀ ਹੋਈ ਸੜਕ ਸੀ, ਤੇ ਮਸਾਂ ਇੱਥੇ ਤੱਕ ਪਹੁੰਚੇ ਆ। ਹੁਣ ਇੱਥੋਂ ਇੱਕ ਪਾਸੇ ਲਗਾਤਾਰ ਚੱਲਣਾ, ਹੁਣ ਇੱਕ ਵਾਰੀ ਜਿਹੜੀ ਵਾਟ ਆ ਉਹ ਨਿਬੜ ਜੂਗੀ। ਇੱਥੇ ਦੇਖਦੇ ਆ ਤਾਂ ਲਖਪਤ ਪੰਜਾਹ ਕਿਲੋਮੀਟਰ ਲਿਖਿਆ ਦੀਂਦਾ ਹੈਗਾ। ਕੋਟ ਲਖਪਤ ਹਜੇ ਆਪਾਂ ਨੂੰ ਪੰਜਾਹ ਕਿਲੋਮੀਟਰ ਪਿਆ, ਇੱਥੋਂ ਲੱਗ ਜਾਣਾ ਤਕਰੀਬਨ ਇੱਕ ਘੰਟੇ ਦੇ ਨੇੜੇ ਤੇੜੇ ਦਾ ਸਫ਼ਰ ਆ। ਸੂਰਜ ਬਸ ਢਲਣ ਵਾਲਾ, ਇਹ ਆ ਵੀ ਦਿਨ ਖੜੇ ਖੜੇ ਪਹੁੰਚ ਗਏ ਤਾਂ ਚੰਗਾ ਗਾ ਜਾ ਕੇ, ਕਿਉਂਕਿ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਵੀ ਦੇਖਣਾ ਤੇ ਰਹਿਣ ਸਹਿਣ ਦਾ ਵੀ ਦੇਖਣਾ ਗਾ। ਲੋ ਜੀ, ਅਗਲੇ ਦਿਨ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਇੱਕ ਵਾਰੀ ਫੇਰ। ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਜਿਹੜਾ ਬਾਹਰ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਜਿਹੜਾ ਏਰੀਆ ਰਹਿ ਜਾਂਦਾ ਹੈਗਾ। ਇੱਧਰ ਦੇਖਦੇ ਹਾਂ ਤਾਂ ਮੇਨ ਗੇਟ ਆ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ Lakhpat ਸਾਹਿਬ। ਲਖਪਤ ਦਾ ਜਿਹੜਾ ਇਹ ਸਾਰਾ ਕਿਲ੍ਹਾ ਬਣਿਆ ਹੋਇਆ ਹੈਗਾ, ਉਹ ਉੱਧਰ ਦੂਰ ਦਰਾੜ ਤੱਕ ਜਿਹੜੀ ਇਸ ਕਿਲ੍ਹੇ ਦੀ ਬਾਉਂਡਰੀ ਦਿੰਦੀ ਆ। ਫਿਲਹਾਲ ਹੁਣ ਇੱਥੇ ਆਬਾਦੀ ਕੋਈ ਬਹੁਤੀ ਜ਼ਿਆਦਾ ਵਸਦੀ ਨਹੀਂ। ਫਿਲਹਾਲ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਫਿਰ ਇਸ ਸਥਾਨ ਦਾ ਇਤਿਹਾਸ ਤੇ ਸੰਪੂਰਨ ਜਿਹੜੀ ਇਸ ਸਥਾਨ ਬਾਰੇ ਜਾਣਕਾਰੀ, ਤੁਹਾਡੇ ਪਹੁੰਚਣ ਤੋਂ ਲੈ ਕੇ ਰਹਿਣ ਸਹਿਣ ਤੋਂ ਲੈ ਕੇ ਸਾਰਾ ਕੁਝ ਉਹ ਜਾਣਕਾਰੀ ਆਪਾਂ ਦੇਵਾਂਗੇ। ਫਿਲਹਾਲ ਮੈਂ ਮੇਨ ਗੇਟ ਤੇ ਖੜਾ ਸੀ, ਇੰਨਾ ਦੱਸ ਦਿੰਦਾ ਇੱਕ ਸਰਾਂ ਇੱਧਰ ਬਣੀ ਹੋਈ ਆ ਤੇ ਇੱਕ ਸਰਾਂ ਆਹ ਹੈਗੀ, ਇਹ ਵਾਲੇ ਜਿਹੜੇ ਤੁਹਾਨੂੰ ਦੀਂਹਦੇ ਹੈਗੇ, ਝੋਪੜੀ ਨੁਮਾ ਛੱਤ ਪਈ ਹੋਈ ਆ। ਤੇ ਇਹ ਜਿਹੜੀ ਸਰਾਂ ਗੀ, ਇਹ ਉੱਦਾਂ ਸਰਕਾਰੀ ਗੈਸਟ ਹਾਊਸ ਆ, ਸਰਕਾਰੀ ਸਰਕਾਰ ਨੇ ਬਣਾਇਆ ਸੀ, ਪਰ ਇਹ ਗੁਰਦੁਆਰਾ ਸਾਹਿਬ ਵਾਲੇ ਕਿਰਾਏ ਤੇ ਲੈ ਲੈਂਦੇ ਹੁੰਦੇ ਆ। ਮੇਨ ਗੇਟ ਰਾਹੀਂ ਆਪਾਂ ਐਂਟਰ ਹੁੰਦੇ ਆ ਤੇ ਪਹਿਲਾਂ ਦਰਸ਼ਨ ਮੇਲਾ ਕਰਕੇ ਫਿਰ ਤੁਹਾਨੂੰ ਇਸ ਸਾਰੇ ਸਥਾਨ ਬਾਰੇ ਦੱਸਾਂਗੇ। ਅੰਦਰ ਐਂਟਰ ਅੰਦਰ ਐਂਟਰ ਹੁੰਦੇ ਦੇਖਦੇ ਹਾਂ ਤਾਂ ਇੱਕ ਵੱਡਾ ਜਿਹੜਾ ਇੱਕ ਵਿਹੜਾ ਹੈਗਾ, ਇੱਧਰਲੇ ਪਾਸੇ ਇਹ ਸਰਾਂ, ਉਹ ਆਪਣੇ ਮੋਟਰਸਾਈਕਲ ਖੜ੍ਹੇ ਆ ਤੇ ਇੱਧਰ ਇੱਕ ਬਗੀਚੀ ਟਾਈਪ ਲੱਗੇ ਹੋਇਆ ਵਧੀਆ। ਇੱਥੇ ਖੈਰ ਖੇਤੀਬਾੜੀ ਵਾਲਾ ਵਧੀਆ, ਅੰਬਾਂ ਦੇ ਦਰਖਤ ਨੇ ਤੇ ਨਾਲ ਹੀ ਉਹਦੇ ਨਿੰਮ ਖੜਾ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਦੋ ਨਿਸ਼ਾਨ ਸਾਹਿਬ ਲੱਗੇ ਹੋਏ ਆ। ਇੱਕ ਵੱਡਾ ਨਿਸ਼ਾਨ ਸਾਹਿਬ ਇੱਧਰ ਆ, ਦੂਰੋਂ ਕਿਲੇ ਤੋਂ ਬਾਹਰ ਆਪਾਂ ਨੂੰ ਸੜਕ ਤੋਂ ਦੇਖ ਦਿਖਾਈ ਦੇ ਰਹੇ ਸੀ, ਤੇ ਇੱਕ ਜਿਹੜੇ ਜਿਹੜਾ ਸਥਾਨ ਆ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ, ਉਹਦੇ ਅੰਦਰ ਲੱਗੇ ਹੋਏ। ਖੁੱਲ੍ਹਾ ਵਿਹੜਾ ਗਾ, ਇੱਕ ਵੱਡਾ ਜਿਹੜਾ ਵਿਹੜਾ ਉਹ ਦਿਖਦਾ ਗਾ, ਤੇ ਨਾਲ ਹੀ ਇੱਧਰਲੇ ਪਾਸੇ ਉਹ ਸਥਾਨ ਆ ਜਿੱਥੋਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜਿੱਥੇ ਆ ਕੇ ਬਿਰਾਜਮਾਨ ਹੋਏ। ਤੇ ਆਜੋ ਹੁਣ ਪਹਿਲਾਂ ਆਪਾਂ ਗੁਰੂ ਮਹਾਰਾਜ ਨੂੰ ਨਮਸਕਾਰ ਕਰਦੇ ਹਾਂ ਤੇ ਫਿਰ ਬਾਕੀ ਦਰਸ਼ਨ ਮੇਲਾ ਕਰਦੇ ਹਾਂ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਨਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਇਹੀ ਮਤਲਬ ਅਸਲ ਦੇ ਵਿੱਚ ਇਹ ਜਿੱਥੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਏ ਸੀ, ਸਿੰਧੀ ਸਿੱਖ ਇੱਥੇ ਰਹਿੰਦੇ ਹੁੰਦੇ ਸੀ, ਇਹ ਉਹਨਾਂ ਦਾ ਉਸ ਟਾਈਮ 'ਤੇ ਘਰ ਹੁੰਦਾ ਸੀ ਤੇ ਇੱਥੇ ਆ ਕੇ ਪਾਤਸ਼ਾਹ ਬਿਰਾਜਮਾਨ ਹੋਇਆ। ਇਤਿਹਾਸ ਦੇ ਵਿੱਚ ਜ਼ਿਕਰ ਇਹ ਮਿਲਦਾ ਕਿ ਗੁਰੂ ਨਾਨਕ ਦੇਵ ਜੀ ਦੋ ਵਾਰ ਆਏ ਨੇ ਤੇ ਇਹ ਗੇਟ ਆ ਉਹ ਜਿੱਥੋਂ ਦੀ ਕਦੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਅੰਦਰ ਲੰਘੇ ਹੋਣਗੇ। ਤੇ ਅੱਗੇ ਇਹ ਜਿਹੜਾ ਘਰ ਆ, ਇਹ ਘਰ ਦਾ ਜਿਹੜਾ ਉਹ ਵਿਹੜਾ ਆ ਜਾਂਦਾ, ਚਾਰੇ ਪਾਸੇ ਘਰ ਦੀ ਉਹ ਬਾਉਂਡਰੀ ਆ, ਅੰਦਰ ਇੱਕ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਇੱਕ ਨਿਸ਼ਾਨ ਸਾਹਿਬ ਉੱਪਰ ਝੂਲ ਰਹੇ ਨੇ। ਤੇ ਇੱਧਰ ਮੇਨ ਗੇਟ ਰਾਹੀਂ ਐਂਟਰ ਹੁੰਦੇ ਆ ਤਾਂ ਇੱਧਰਲੇ ਪਾਸੇ ਇੱਕ ਕਮਰਾ ਆ ਜਾਂਦਾ ਗਾ। ਜਿਵੇਂ ਛੱਤ ਹੈ ਆਪਣੇ ਵਾਂਗੂ ਤਾਂ ਹੈ ਨਹੀਂ ਖੈਰ, ਜਿਹੜੀ ਇਹ ਹੁਣ ਆਪਣੇ ਵੀ ਰਿਵਾਜ ਚੱਲ ਪਿਆ ਨਾ ਛੱਤਾਂ ਦਾ, ਹੈ ਨਾ, ਟੇਢੀਆਂ ਛੱਤਾਂ ਪਾਉਣ ਦਾ। ਪੱਥਰ ਲੱਗਿਆ ਹੋਇਆ, ਪੱਥਰ ਦੇ ਉਹ ਪਾਏ ਹੋਏ ਆ, ਹੁਣ ਆਪਣੇ ਤਾਂ ਫਾਈਬਰ ਪਾ ਦਿੰਦੇ ਆ। ਤੇ ਸਾਰਾ ਜਿਹੜਾ ਇਹ ਪੁਰਾਣੀਆਂ ਚੀਜ਼ਾਂ ਨੇ, ਗੇਟ ਉਹੀ ਲੋਹੇ ਦੇ ਕੁੰਡੇ, ਵਾਹ। ਇਹ ਸਾਰਾ ਕੁਛ ਜਿਹੜਾ ਇਹ ਉਸੇ ਸਮੇਂ ਦਾ ਪੁਰਾਤਨ ਆ, ਕਿਉਂਕਿ ਇਹਦੇ ਨਾਲ ਕੋਈ ਵੀ ਛੇੜਛਾੜ ਨਹੀਂ ਕੀਤੀ ਗਈ ਆ। ਸਾਰਾ ਜਿਹੜਾ ਇਹ ਪੁਰਾਣਾ ਉਵੇਂ ਦੇ ਉਵੇਂ ਮੇਨਟੇਨ ਕਰਕੇ ਰੱਖਿਆ ਹੋਇਆ। ਲੱਕੜ ਦੀਆਂ ਫੱਟੀਆਂ ਪਾਈਆਂ ਹੋਈਆਂ, ਛੋਟੇ ਛੋਟੇ ਬੱਤੇ ਪਾ ਕੇ ਜਿਹੜੀ ਉਹ ਛੱਤ ਪਾਈ ਹੋਈ ਆ। ਤੇ ਐਂ ਛੋ ਐਂ ਟਾਕੀਆਂ ਨੇ ਕਮਰੇ ਦੇ ਵਿੱਚ। ਜੇ ਰੋਸ਼ਨਦਾਨ ਦੇਖਦੇ ਆ ਹਨਾ, ਜਾਲੀ ਨੁਮਾ ਰੋਸ਼ਨਦਾਨ ਵਧੀਆ ਬਣੇ ਹੋਏ ਆ, ਸੋਹਣੇ।
ਵਾਹਿਗੁਰੂ, ਧੰਨ ਗੁਰੂ ਨਾਨਕ। ਪਲਸਤਰ ਆ ਘਰ ਨੂੰ ਕੀਤਾ ਹੋਇਆ, ਉਹ ਸਾਰਾ ਚੂਨੇ ਦਾ ਹੈਗਾ, ਸੀਮਿੰਟ ਨਹੀਂ। ਉਹ ਟਾਈਮ 'ਤੇ ਚੂਨਾ ਲੱਗਦਾ ਸੀ, ਉਵੇਂ ਚੂਨੇ ਦਾ ਸਾਰਾ ਕੁਛ ਉਵੇਂ ਹੈਗਾ। ਅਤੇ ਇੱਧਰ ਇਹ ਜਿਹੜਾ ਮੇਨ ਘਰ ਦੀ ਐਂਟਰੈਂਸ ਆ, ਉਹ ਆ ਜਾਂਦੀ ਆ। ਅਤੇ ਇੱਧਰ ਇੱਕ ਬਹੁਤ ਸੋਹਣੀ ਡਿਜ਼ਾਇਨ ਬਹੁਤ ਸੋਹਣਾ ਪਾਇਆ ਹੋਇਆ, ਕਿਉਂਕਿ ਜਿਹੜੇ ਇਹ ਸਿੱਖ ਸੀਗੇ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਸਿੱਖ ਬਣੇ, ਇਹ ਕੋਈ ਆਮ ਨਹੀਂ ਸੀ। ਇੱਥੇ ਲਖਪਤ ਦੇ ਵਿੱਚ ਜਿੰਨੇ ਵੀ ਬੰਦੇ ਰਹਿੰਦੇ ਸੀ ਨਾ, ਬਹੁਤ ਅਮੀਰ ਬੰਦੇ ਰਹਿੰਦੇ ਹੁੰਦੇ ਸੀ ਇੱਥੇ। ਸੋ ਇਹ ਉਹਨਾਂ ਦਾ ਘਰ ਸੀ। ਅਤੇ ਐਂ ਦੇਖ ਲਓ, ਡਿਜ਼ਾਇਨ ਦੇਖ ਲਓ ਸਾਰੇ ਘਰ ਦੇ, ਅਤੇ ਉੱਪਰ ਖੜ੍ਹਨ ਨੂੰ ਵੀ ਇਹ ਇੱਕ ਮਹਿਲਾਂ ਵਾਂਗੂ ਪਾਇਆ ਹੋਇਆ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ ਸਾਹਿਬ ਲਖਪਤ ਕੱਛ। ਅੱਗੇ ਦਰਬਾਰ ਸਾਹਿਬ ਨੇ ਅਤੇ ਦਰਬਾਰ ਸਾਹਿਬ ਦੇ ਬਾਹਰੇ ਸਾਰਾ ਜਿਹੜੀ ਇਹ ਮੇਨ ਘਰ ਦੀ ਜਿਹੜੀ ਐਂਟਰੈਂਸ ਆ ਗਈ, ਅਤੇ ਘਰ ਦਾ ਇਹ ਮੂਹਰੇ ਇੱਕ ਬਰਾਂਡਾ ਬਣਿਆ ਹੋਇਆ, ਉਹ ਬਰਾਂਡਾ ਆ ਗਿਆ। ਲੱਕੜ ਦਾ ਸਾਰਾ ਕੰਮ ਕੀਤਾ ਹੋਇਆ। ਐ ਨਹੀਂ ਹੈਗਾ ਵੀ ਜਿਵੇਂ ਲੈਂਟਰ ਪਿੱਲਰ ਆਪਣੇ ਲਾ ਦਿੰਦੇ ਨਾ, ਥੰਮ ਉਹ ਲਾ ਦਿੰਦੇ ਆਪਣੇ ਹੁਣ ਸੀਮਿੰਟ ਦੇ, ਆਰ ਸੀ ਸੀਮਿੰਟ ਦੇ ਵਿੱਚ ਸਰੀਆ ਪਾ ਕੇ ਆਪਾਂ ਖੜ੍ਹੇ ਕਰ ਦਿੰਦੇ ਹੈਗੇ ਪਿੱਲਰ, ਪਰ ਇਹ ਜਿਹੜੇ ਸੀਗੇ ਲੱਕੜ ਦੇ ਹੈਗੇ, ਮੀਨਾਕਾਰੀ ਕੀਤੀ ਹੋਈ ਆ। ਅਤੇ ਮੈਂ ਥੋੜ੍ਹਾ ਜਿਹਾ ਨਰਵਸ ਆ, ਮੇਰੇ ਹੱਥ ਕੰਬ ਰਹੇ ਹੈਗੇ। ਲੱਕੜ ਦੀ ਵੀ ਮੀਨਾਕਾਰੀ ਕਰਕੇ ਕਿਆ ਖੂਬਸੂਰਤ ਹੈ ਨਾ। ਵਾਹ, ਧੰਨ ਗੁਰੂ ਨਾਨਕ, ਤੁਸੀਂ ਦਰਸ਼ਨ ਕਰਵਾਏ ਅੱਜ। ਅਤੇ ਐਂ ਵੀ ਹੈ ਨਹੀਂ, ਕੰਮ ਦੇਖੋ ਕਿੰਨਾ ਬਰੀਕੀ ਨਾਲ ਕੰਮ ਕੀਤਾ ਹੋਇਆ ਇਹਦੇ 'ਤੇ। ਡਿਜ਼ਾਇਨ ਪਾਏ ਹੋਏ ਸੋਹਣੇ ਸੋਹਣੇ, ਜਿਵੇਂ ਫੁੱਲ ਬਣਾਏ ਹੁੰਦੇ ਨਾ, ਫੁੱਲ ਪਾ ਕੇ ਡਿਜ਼ਾਇਨ ਬਣਾਏ ਹੋਏ ਆ। ਲਓ ਇੱਥੇ ਡਿਜ਼ਾਇਨ ਘਰ ਦੇ, ਹਾਥੀ, ਹਾਥੀ 'ਤੇ ਬੰਦਾ ਬੈਠਾ ਆ, ਕਿਸੇ ਚੀਜ਼ ਦੀ ਜਿਵੇਂ ਕੋਈ ਪਾਲਕੀ ਹੁੰਦੀ ਹੈ ਨਾ, ਉਵੇਂ ਆ। ਅਤੇ ਹਾਥੀ ਵੀ ਰੱਖਣ ਨੂੰ ਆਲਣੇ ਆਲੇ ਹੁੰਦੇ ਸੀ ਆਪਣੇ, ਆਲਾ ਵੀ ਆਮ ਨਹੀਂ, ਆਲੇ 'ਤੇ ਵੀ ਕਿੰਨਾ ਸੋਹਣਾ ਡਿਜ਼ਾਇਨ ਪਾਇਆ ਹੋਇਆ ਹੈਗਾ। ਠੀਕ ਹੈ ਜੀ। ਅਤੇ ਇਹ ਦਰਸ਼ਨ ਹੋ ਰਿਹਾ ਜੀ ਤੁਹਾਨੂੰ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਸਾਹਮਣੇ ਗੁਰੂ ਮਹਾਰਾਜ ਪ੍ਰਕਾਸ਼ ਨੇ, ਅਤੇ ਨਮਸਕਾਰ ਆਪਾਂ ਕਰ ਲਈ। ਅਤੇ ਹੁਣ ਇਹ ਦਰਬਾਰ ਹਾਲ ਅਸਲ ਦੇ ਵਿੱਚ ਕਮਰਾ ਗਾ, ਜਿੱਥੇ ਇੱਕ ਪਾਸੇ ਜੇ ਆਹ ਦੇਖਦੇ ਆ ਤਾਂ ਗੁਰੂ ਮਹਾਰਾਜ ਜੀ ਦਾ ਪੰਘੂੜਾ ਪਿਆ ਗਾ, ਅਤੇ ਨਾਲ ਹੀ ਥੱਲੇ ਬਾਬਾ ਸ਼੍ਰੀ ਚੰਦ ਜੀ ਦੀਆਂ ਖੜਾਵਾਂ ਨੇ ਅਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੀਆਂ ਖੜਾਵਾਂ ਨੇ। ਦਰਬਾਰ ਸਾਹਿਬ ਦੇ ਬਾਹਰ ਆਉਂਦੇ ਹਾਂ ਤਾਂ ਉਵੇਂ ਹੀ ਹੋਰ ਕੰਧ 'ਤੇ ਕੁਛ ਨਕਾਸ਼ੀ ਤਸਵੀਰਾਂ ਬਣਾਈਆਂ ਹੋਈਆਂ। ਇੱਧਰ ਵੀ ਹਾਥੀ ਦੀ ਤਸਵੀਰ ਆ, ਉੱਧਰ ਵੀ ਬਣੀ ਹੋਈ ਸੀ। ਅਤੇ ਇੱਕ ਹੋਰ ਤਸਵੀਰ ਬਣੀ ਹੋਈ ਆ, ਜਿਵੇਂ ਕੋਈ ਦਰਬਾਰੀ ਨਹੀਂ ਖੜ੍ਹਾ ਹੁੰਦਾ ਬਾਹਰ ਪਹਿਰੇਦਾਰ, ਉਵੇਂ ਆ, ਹੱਥ ਦੇ ਵਿੱਚ ਉਹ ਗਦਾ ਫੜਿਆ ਹੋਇਆ ਅਤੇ ਐਂ ਦਾ ਸਾਰਾ ਇਹ। ਅਤੇ ਇੱਧਰ ਜਾਂਦੇ ਹਾਂ, ਇੱਕ ਹੋਰ ਕਮਰਾ, ਇੱਧਰ ਹੁਣ ਸੱਚਖੰਡ ਸਾਹਿਬ ਨੇ, ਅਤੇ ਇਹ ਉਵੇਂ ਪੁਰਾਣੀਆਂ ਟਾਕੀਆਂ ਅਤੇ ਉਹੀ ਸਾਰਾ ਜਿਹੜਾ ਇਹ ਛੱਤ ਦਾ ਮਾਹੌਲ ਆ। ਉੱਪਰ ਪੌੜੀਆਂ ਚੜ੍ਹਦੀਆਂ ਨੇ। ਅਤੇ ਇਹ ਦੇਖੋ, ਆਪਾਂ ਅੱਜ ਦੀ ਘੜੀ ਹੈ ਨਾ ਮਮਟੀਆਂ ਬਣਾਉਣ ਨੂੰ ਲੈਂਟਰ 'ਚ ਥਾਂ ਐਂ ਛੱਡ ਦਿਆਂਗੇ, ਅਤੇ ਲੱਕੜ ਦੇ ਵਿੱਚ ਇਹਨਾਂ ਨੇ ਉਵੇਂ ਥਾਂ ਛੱਡੀ ਹੋਈ ਸੀ।
ਤੇ ਆਹ ਬੰਦ ਵੀ ਹੋ ਜਾਂਦਾ, ਜੇ ਬੰਦ ਕਰਨਾ ਨਾ ਇਹਨੂੰ ਚੱਕ ਕੇ ਇੱਥੋਂ ਇਹਨੂੰ ਐ ਉੱਪਰ ਆ ਜੂ ਤੇ ਇਹ ਸਾਰਾ ਬੰਦ ਹੋ ਜੂਗਾ। ਸਾਹਿਬ ਗੁ- ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਸੀ ਤੇ ਇਹ ਬਾਈ ਜੀ ਹੋਰੀ ਮਿਲੇ ਨੇ। ਤੇ ਸੌਰੀ, ਮੈਂ ਆਪਕਾ ਨਾਮ ਪੁੱਛਣਾ ਭੁੱਲ ਗਿਆ।
भद्रकांत शाह।
ਭਦਰਾਕਾਂਤ ਸ਼ਾਹ।
शाह।
ਸ਼ਾਹ। ਸਰ ਆਪਕਾ?
सत्यन दास गुप्ता।
ਸਤਿਅਨ ਦਾਸ ਗੁਪਤਾ। ਤੇ ਬਾਈ ਜੀ ਹੋਰੀ ਕਲਕੱਤੇ ਤੋਂ ਨੇ ਤੇ ਅ, ਤੁਸੀਂ ਹੈਗੇ ਹੋ ਇੱਥੇ ਭੁਜ ਭੁਜ ਤੋਂ ਹੀ ਹੋ, ठीक है।
भुज भुज।
ये साइकिलिंग कर रहे नहीं, फिर आप यहीं से आके साइकिलिंग कर रहे हो या फिर वहाँ से कर?
पूरा कच्छ। नहीं, भुज नहीं, भुज से।
पूरा कच्छ कर रहे हो? भुज से, मतलब यहीं से स्टार्ट किया आपने, ये पूरा कच्छ डिस्ट्रिक्ट कर रहे हो।
हाँ, पूरा कच्छ।
ठीक है, ठीक है, ठीक है। तो ये साइकिलिंग करते ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਮੇਲਾ ਕਰ ਰਹੇ ਸੀ। कैसा लगा मतलब स्थान पे आके आपको?
बहुत बढ़िया, इतना अच्छा मेंटेन किया है इतने सालों बाद भी, दशकों बाद भी।
ਬਿਲਕੁਲ ਬਿਲਕੁਲ ਜੀ। ਸਥਾਨ ਦਾ ਦਰਸ਼ਨ ਮੇਲਾ ਕਰ ਲਿਆ, ਉਸ ਘਰ ਦਾ ਦਰਸ਼ਨ ਮੇਲਾ ਕਰ ਲਿਆ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਉਹ ਸਥਾਨ ਜਿੱਥੇ ਕਦੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਆਪਣੇ ਪਾਵਨ ਪਵਿੱਤਰ ਜਿਹੜੇ ਉਹ ਚਰਨ ਧਰੇ ਹੋਣਗੇ, ਤੇ ਅੱਜ ਆਪਾਂ ਉਸ ਸਥਾਨ ਦਾ ਦਰਸ਼ਨ ਮੇਲਾ ਕਰਕੇ ਆਏ ਹਾਂ। ਸੋ ਬਹੁਤ ਆਨੰਦ ਆਇਆ, ਬਹੁਤ ਸਕੂਨ ਮਿਲਿਆ, ਬਹੁਤ ਸ਼ਾਂਤ ਜਗ੍ਹਾ ਗੀ, ਬਹੁਤ ਪੀਸਫੁਲ ਤੇ ਬਹੁਤ ਆਨੰਦਮਈ ਸਥਾਨ। ਧੰਨਵਾਦ, ਸ਼ੁਕਰਾਨਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਜਿਨ੍ਹਾਂ ਨੇ ਆਪਾਂ ਨੂੰ ਇਸ ਸਥਾਨ ਦੇ ਦਰਸ਼ਨ ਬਖਸ਼ੇ। ਤੇ ਇੱਧਰਲੇ ਪਾਸੇ ਨਾਲ ਹੀ ਇੱਕ ਸ਼ੈੱਡ ਬਣਿਆ ਹੋਇਆ, ਸ਼ੈੱਡ ਦੇ ਨਾਲ ਹੀ ਉੱਧਰਲੇ ਪਾਸੇ ਲੰਗਰ ਹਾਲ ਆ ਜਾਂਦਾ ਗਾ। ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਹੈਗਾ, ਰਿਹਾਇਸ਼ ਦਾ ਇੰਤਜ਼ਾਮ ਵਧੀਆ। ਜੇ ਆਉਂਦੇ ਹੋ ਤਾਂ ਪ੍ਰਸ਼ਾਦਾ ਪਾਣੀ ਛਕਿਓ, ਨਾਲੇ ਰਹੋ। ਵੱਡਾ ਇੱਕ ਬਰਾਂਡਾ ਗਾ, ਵੱਡਾ ਇੱਕ ਇੱਧਰਲੇ ਪਾਸੇ ਵਿਹੜਾ ਆ ਜਾਂਦਾ ਗਾ। ਦਰਸ਼ਨ ਮੇਲਾ ਕਰਨ ਨੂੰ, ਖੁੱਲ੍ਹਾ ਦਰਸ਼ਨ ਮੇਲਾ ਕਰਨ ਨੂੰ ਬਹੁਤ ਆਨੰਦਮਈ ਸਥਾਨ। ਲੰਗਰ ਹਾਲ ਵੱਲ ਦੀ ਘੁੰਮ ਕੇ ਆਪਾਂ ਹੁਣ ਗ- ਦਰਬਾਰ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਆ ਗਏ। ਬੈਕ ਸਾਈਡ ਤੋਂ ਵੀ ਜੇ ਦੇਖਦੇ ਹਾਂ, ਕਿਉਂਕਿ ਪੁਰਾਣਾ ਉਵੇਂ ਘਰ ਸੀ ਹਨਾ, ਘਰ ਦੇ ਬਾਹਰ ਜਿਹੜੀ ਟਾਕੀਆਂ ਨੇ ਕਿਵੇਂ ਉਹ ਜਿਵੇਂ ਮਹਿਲਾਂ ਦੇ ਵਿੱਚ ਦੇਖਦੇ ਹੁੰਦੇ ਆ ਹਨਾ ਆਪਾਂ, ਤਾਂ ਇਹ ਗੁਰੂ ਕੇ ਹੁਣ ਗੁਰੂ ਦਰਬਾਰ ਦੇ ਮਹਿਲਾਂ ਦੇ ਵਿੱਚ ਇਹ ਟਾਕੀਆਂ ਲੱਗੀਆਂ ਹੋਈਆਂ ਨੇ। ਬਹੁਤ ਸੋਹਣਾ ਵਿੱਚੋਂ ਦੀ ਦੇਖਣ ਨੂੰ ਪਾਵੇ ਲੱਗੇ ਹੋਏ ਹੈਗੇ ਤੇ ਇੱਕ ਖੂਬਸੂਰਤ ਜਿਹਾ ਡਿਜ਼ਾਈਨ ਪਾਇਆ ਹੋਇਆ। ਇੱਕ ਟਾਕੀ ਇੱਧਰ ਆ, ਇੱਕ ਉੱਧਰ ਆ ਤੇ ਉੱਤੇ ਇਹ ਬਣੇ ਹੋਏ ਰੋਸ਼ਨਦਾਨ ਨੇ। ਰੋਸ਼ਨਦਾਨਾਂ ਤੇ ਜਾਲੀ ਵਾਲੇ ਡਿਜ਼ਾਈਨ ਤੇ ਉਹਦੇ ਆਸੇ-ਪਾਸੇ ਕੀਤੀ ਹੋਈ ਮੀਨਾਕਾਰੀ ਸੋਹਣਾ ਹੈ, ਖੂਬਸੂਰਤ ਹੈ। ਤੇ ਜੇ ਇੱਧਰ ਆ ਗਿਆ, ਇੱਧਰਲੇ ਪਾਸੇ ਇਹ ਪੁਰਾਤਨ ਦਰਵਾਜ਼ਾ ਆ ਜਾਂਦਾ ਹੈਗਾ ਜੀ। ਇਹ ਪੁਰਾਣਾ ਦਰਵਾਜ਼ਾ ਉਸ ਸਮੇਂ ਦਾ ਹੀ ਆ ਤੇ ਜਿਹਦਾ ਗੇਟ ਆ ਇੱਧਰ ਹੁਣ ਪੌੜੀਆਂ ਉਤਰਦੀਆਂ, ਸ਼ਾਇਦ ਹੋ ਸਕਦਾ ਭਰਤ ਪੈ ਕੇ ਥੋੜ੍ਹਾ ਉੱਚਾ ਹੋ ਗਿਆ ਸਥਾਨ। ਤੇ ਇਹ ਪੁਰਾਣਾ ਦਰਵਾਜ਼ਾ ਅੱਜ ਵੀ ਉਵੇਂ ਹੀ ਹੈਗਾ। ਵੱਡੇ ਵੱਡੇ ਲੱਗੇ ਹੋਏ ਕਿੱਲ ਤੇ ਆਹ ਡਿਜ਼ਾਈਨ ਖੈਰ ਹੁਣ ਆਪਣੇ ਚੱਲਿਆ ਹਨਾ। ਤੇ ਜੇ ਦੇਖਦੇ ਹਾਂ ਤਾਂ ਘਰਾਂ ਤੇ ਆਪਾਂ ਹੁਣ ਇਹ ਡਿਜ਼ਾਈਨ ਪਾਉਣ ਲੱਗੇ ਹਾਂ ਦੁਬਾਰੇ ਹਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪੁਰਾਣਾ ਰਿਵਾਜ ਜਿਹੜਾ ਮੁੜ ਕੇ ਉਹ ਆ ਗਿਆ। ਉਸ ਟਾਈਮ ਦਾ ਦਰਵਾਜ਼ਾ ਤੁਸੀਂ ਇਹ ਦੇਖ ਲਓ, ਇੱਕ ਪੱਤੀ ਉਹ ਤਾਂ ਲੱਗੀ ਹੋਈ ਆ, ਇੱਕ ਵਿੱਚ ਤੇ ਦੋ ਹੋਰ ਥੱਲੇ ਨੇ, ਤੇ ਇੱਕ ਵੱਡਾ ਕੁੰਡਾ ਲੱਗਿਆ ਹੋਇਆ, ਜਿਵੇਂ ਸੂਰਜ ਨਹੀਂ ਹੁੰਦਾ ਉਵੇਂ ਡਿਜ਼ਾਈਨ ਪਾਇਆ ਹੋਇਆ ਹੈਗਾ।
ਭਾਰੀ ਕੁੰਡਾ, ਹੁਣ ਤਾਂ ਖੈਰ ਜਰ ਫੜ ਗਿਆ ਤੇ ਐ ਖੜਕਾਉਣ ਨੂੰ ਵੀ ਇਹੀ ਕੰਮ ਦਿੰਦਾ ਹੋਊ, ਬਾਕੀ ਕੰਮ ਤਾਂ ਇਹਦਾ ਐ ਗੇਟ ਨੂੰ ਖਿੱਚਣ ਦਾ ਹੁੰਦਾ ਸੀਗਾ। ਖੈਰ ਮੈਂ ਬਾਹਲਾ ਹਲਾਵਾਂ ਨਾ, ਉਹ ਇਹਨੂੰ ਕੁਛ ਹੋ ਨਾ ਜਾਵੇ ਵਿਚਾਰੇ ਨੂੰ। ਤੇ ਇੱਕ ਵੱਡਾ ਦਰਵਾਜ਼ਾ ਗਾ, ਵਿੱਚ ਦੀ ਲੰਘਦੇ ਆ। ਸ਼ਤੀਰ ਬੱਤੇ ਤੇ ਫੱਟੀਆਂ ਦੀ ਪਾਈ ਹੋਈ ਛੱਤ ਹੈਗੀ। ਇਧਰਲੇ ਪਾਸੇ ਇਹ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਇਹ ਦਰਵਾਜ਼ਾ ਬਣਿਆ ਹੋਇਆ ਹੈਗਾ। ਇਧਰਲੇ ਪਾਸੇ ਆ ਕੇ ਗੁਜਰਾਤ ਦਾ ਬਿਲਕੁਲ ਇਹ ਅਖੀਰੀ ਸ਼ਹਿਰ, ਅਖੀਰੀ ਜਿਹੜੀ ਜਗ੍ਹਾ ਉਹ ਆ ਜਾਂਦੀ ਹੈ ਲਖਪਤ। ਇਹ ਤੋਂ ਬਾਅਦ ਜਿਹੜਾ ਸਮੁੰਦਰ, ਸਮੁੰਦਰ ਦਾ ਇਹ ਕੰਢਾ, ਕੰਢੇ ਦੇ ਉੱਤੇ ਇੱਕ ਕਿਲ੍ਹਾ ਬਣਿਆ ਹੋਇਆ ਹੈਗਾ, ਵਿਸ਼ਾਲ ਇੱਕ ਵੱਡਾ ਕਿਲ੍ਹਾ ਹੈਗਾ। ਕਿਲ੍ਹੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਇਹ ਸਥਾਨ, ਕਿਉਂਕਿ ਜਿਹੜਾ ਇਹ ਕਿਲ੍ਹਾ ਨਾ ਪਹਿਲਾਂ ਇੱਥੋਂ ਦੀ ਸਿੰਧ ਦਰਿਆ ਇਹਦੇ ਨਾਲ ਖਹਿ ਕੇ ਲੰਘਦਾ ਹੁੰਦਾ ਸੀ। ਸਿੰਧ ਦਰਿਆ ਦਾ ਜਿਹੜਾ ਵਹਾਣ ਸੀਗਾ ਉਹ ਇੱਧਰ ਦੀ ਸੀ। ਉਸ ਟਾਈਮ ਦੇ ਉੱਤੇ ਜਿਹੜੇ ਇੱਥੇ ਬਹੁਤ ਵੱਡੇ ਵੱਡੇ ਜਿਹੜੇ ਵਪਾਰੀ ਆ ਗਏ ਉਹ ਰਹਿੰਦੇ ਹੁੰਦੇ ਸੀ। ਇੱਕ ਵੱਡੀ ਬੰਦਰਗਾਹ ਸੀਗੀ ਇਸ ਕੋਟ ਲਖਪਤ ਦੇ ਕਿਲ੍ਹੇ ਦੇ ਵਿੱਚ। ਜਿਹੜੇ ਸੇਠ ਲੋਕ ਸੀ ਉਹਨਾਂ ਦੀ ਸਾਰਿਆਂ ਦੀ ਇਹ ਰਹਿਣ ਦੀ ਥਾਂ ਹੁੰਦੀ ਸੀਗੀ ਲਖਪਤ। ਵੱਡੇ ਧਨਾਢ ਲੋਕਾਂ ਦਾ ਇੱਥੇ ਵਸੇਰਾ ਸੀਗਾ, ਚੌਧਰੀ ਰਹਿੰਦੇ ਸੀ ਵੱਡੇ। ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀ ਉਦਾਸੀ ਦੌਰਾਨ ਇੱਥੇ ਆਉਂਦੇ ਹੈਗੇ। ਜਿਸ ਜਗ੍ਹਾ ਦੇ ਉੱਤੇ ਹੁਣ ਗੁਰਦੁਆਰਾ ਸਾਹਿਬ ਆ, ਇਸ ਜਗ੍ਹਾ ਦੇ ਉੱਪਰ ਇੱਥੋਂ ਜਿਹੜੇ ਜਿਹੜੇ ਰਹਿਣ ਵਾਲੇ ਇੱਕ ਸਿੰਧੀ ਪਰਿਵਾਰ ਹੁੰਦਾ ਸੀ, ਉਹਨਾਂ ਸਿੰਧੀਆਂ ਦਾ ਇੱਥੇ ਘਰ ਹੁੰਦਾ ਸੀਗਾ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਇਤਿਹਾਸ ਦੇ ਵਿੱਚ ਇਸ ਜਗ੍ਹਾ ਤੇ ਆਉਣ ਦਾ ਦੋ ਵਾਰ ਦਾ ਜ਼ਿਕਰ ਮਿਲਦਾ ਗਾ। ਦੋ ਵਾਰ ਪਾਤਸ਼ਾਹ ਇੱਥੋਂ ਆਇਆ ਤੇ ਇੱਥੋਂ ਹੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮੱਕੇ ਵੱਲ ਗਏ ਸਨ। ਇੱਥੋਂ ਹੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮੱਕੇ ਵੱਲ ਗਏ ਤੇ ਇਹ ਜਿਹੜਾ ਘਰ ਆ ਉਹ ਟਾਈਮ ਦੇ ਬਾਅਦ ਫਿਰ ਉਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਸ਼ਰਧਾਲੂ ਬਣੇ ਤੇ ਬਾਬਾ ਸ਼੍ਰੀ ਚੰਦ ਜੀ ਵੀ ਇੱਥੇ ਆਏ ਆ। ਤਾਂ ਇੱਥੇ ਕਈ ਵਾਰ ਲਿਖਿਆ ਵੀ ਹੁੰਦਾ ਸਿੱਖ ਉਦਾਸੀਨ ਮੱਠ, ਇੱਥੇ ਲਿਖਿਆ ਵੀ ਹੋਇਆ। ਉਹ ਤਾਂ ਕਰਕੇ ਲਿਖਿਆ ਹੋਇਆ ਕਿਉਂਕਿ ਜਿਵੇਂ ਆਪਾਂ ਨੂੰ ਪਤਾ ਵੀ ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਗਏ, ਬਾਬਾ ਸ਼੍ਰੀ ਚੰਦ ਜੀ ਵੀ ਬਾਅਦ ਦੇ ਵਿੱਚ ਉੱਥੇ ਉੱਥੇ ਗਏ। ਉਵੇਂ ਦਾ ਉਵੇਂ ਜਿਹੜਾ ਇਹ ਪੰਜ ਸੌ ਸਾਲ ਤੋਂ ਵੱਧ ਪੁਰਾਣਾ ਜਿਹੜਾ ਘਰ ਹੈਗਾ, ਉਸ ਪਰਿਵਾਰ ਦਾ ਘਰ ਆ ਜਿਹੜਾ ਉਹਨਾਂ ਨੇ ਬਾਅਦ ਦੇ ਵਿੱਚ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਨਾਮ ਤੇ ਹੀ ਕਰ ਦਿੱਤਾ। ਬਹੁਤ ਸੁੰਦਰ ਸਥਾਨ ਬਣਿਆ ਹੋਇਆ ਹੈਗਾ। ਉਵੇਂ ਹੀ ਚੂਨੇ ਦੇ ਜਿਹੜੇ ਸਾਰਾ ਸੀਮੈਂਟ ਨਾਲ ਹੋਇਆ, ਚੂਨੇ ਨਾਲ ਜਿਹੜਾ ਹੋਇਆ ਵਿਆ ਪਲਸਤਰ ਆ, ਕੰਧਾਂ ਦੇ ਉੱਤੇ ਹੋਈ ਮੀਨਾਕਾਰੀ, ਕੱਚੀਆਂ ਛੱਤਾਂ, ਕੱਚੀਆਂ ਭਾਵ ਮਤਲਬ ਵੀ ਲੱਕੜ ਲੱਕੜ ਦੇ ਸ਼ਤੀਰਾਂ ਨਾਲ ਤੇ ਲੱਕੜ ਦੀਆਂ ਫੱਟੀਆਂ ਨਾਲ ਪਾਈ ਹੋਈ ਛੱਤ ਆ ਗਈ। ਕੱਚੀ ਖੈਰ ਉਹ ਮਿੱਟੀ ਦੀ ਨਹੀਂ ਹੈਗੀ, ਲੱਕੜ ਦੀ ਛੱਤ ਆ ਗਈ ਤੇ ਲੱਕੜ ਦੇ ਲੱਗੇ ਹੋਏ ਪਿੱਲਰ ਆ ਗਏ। ਅੱਗੇ ਦਰਬਾਰ ਸਾਹਿਬ 'ਚ ਗਏ ਤਾਂ ਦਰਬਾਰ ਸਾਹਿਬ ਦੇ ਵਿੱਚ ਉਵੇਂ ਹੀ ਜਿਹੜਾ ਪੁਰਾਣਾ ਜਿਵੇਂ ਪੱਤਿਆਂ ਤੋਂ ਬਣਾਇਆ ਹੋਇਆ ਰੰਗ ਹੁੰਦਾ ਸੀ ਉਹ ਹੋਇਆ ਪਿਆ। ਜਿਵੇਂ ਆਪਣੇ ਹੁੰਦਾ ਨਹੀਂ ਸੀ ਪੁਰਾਣੇ ਟਾਈਮ 'ਚ ਘਰਾਂ ਦੇ ਵਿੱਚ ਕਿਸੇ ਨੇ ਦੇਖਿਆ ਹੁਣ ਲੱਕੜ ਦੀ ਇੱਕ ਮਤਲਬ ਲੱਕੜ ਦੀ ਟੰਗਣ ਨੂੰ ਬਣਾ ਕੋਈ ਵੀ ਚੀਜ਼ ਹੁੰਦਾ, ਝੋਲਾ ਵਗੈਰਾ ਹੁੰਦਾ ਕੋਈ ਵੀ, ਉਹਦੇ ਤੇ ਟੰਗਣ ਨੂੰ ਬਣਾ ਦਿੰਦੇ, ਜਿਵੇਂ ਅੱਜ ਆਪਾਂ ਖੁੰਟੀਆਂ ਲਾ ਦਿੰਦੇ ਹੈਗੇ ਹਨਾ, ਉਵੇਂ ਉਹ ਲੱਗੀਆਂ ਹੁੰਦੀਆਂ ਸੀ। ਸਕਰੀਨ ਤੇ ਤੁਸੀਂ ਦੇਖ ਰਹੇ ਹੋਗੇ। ਉਹਦੇ ਆਸੇ-ਪਾਸੇ ਇੱਕ ਵਧੀਆ ਬਣਾਇਆ ਹੋਇਆ ਡਿਜ਼ਾਈਨ ਬਹੁਤ ਖੂਬਸੂਰਤ। ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਇੱਥੇ ਇੱਕ ਪੰਘੂੜਾ ਪਿਆ, ਬਾਬਾ ਸ਼੍ਰੀ ਚੰਦ ਜੀ ਦੀਆਂ ਖੜਾਵਾਂ ਨੇ ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀਆਂ ਖੜਾਵਾਂ ਨੇ। ਬਾਬਾ ਸ਼੍ਰੀ ਚੰਦ ਜੀ ਜਦੋਂ ਇੱਥੇ ਕਹਿੰਦੇ ਆ ਵੀ ਲੈ ਆਏ ਸੀਗੇ ਤੇ ਨਾਲ ਉਹ ਪੰਘੂੜਾ ਲੈ ਕੇ ਆਏ ਸੀ। ਉਸ ਪੰਘੂੜੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਬਾਲ ਵਿਵਸਥਾ ਜਦੋਂ ਛੋਟੇ ਸੀਗੇ ਤਾਂ ਮਾਤਾ ਤ੍ਰਿਪਤਾ ਦੇਵੀ ਜੀ ਉਹਨਾਂ ਨੂੰ ਉਹਦੇ ਵਿੱਚ ਝੁਲਾਉਂਦੇ ਹੁੰਦੇ ਸੀ। ਤੇ ਉਹਦੇ ਅੱਜ ਦਰਸ਼ਨ ਕੀਤੇ ਆ ਇੱਥੇ ਤੇ ਇਹ ਸਾਰੇ ਸਥਾਨ ਦੇ ਦਰਸ਼ਨ ਕੀਤੇ ਹੈਗੇ।
ਹੁਣ ਕਿਲ੍ਹੇ ਦੇ ਵਿੱਚ ਖੈਰ ਕੋਈ ਬਹੁਤੀ ਆਬਾਦੀ ਤਾਂ ਹੈ ਨਹੀਂ ਗੀ, ਤੇ ਬਹੁਤੀ ਤਾਂ ਕਿਉਂਕਿ ਇੱਥੇ ਜਦੋਂ ਸਿੰਧ ਦਰਿਆ ਦਾ ਵਹਾਣ ਇੱਥੋਂ ਦਰਿਆ ਨੇ ਆਪਦਾ ਮੁੱਖ ਮੋੜ ਲਿਆ, ਦਰਿਆ ਹੁਣ ਜਿਹੜਾ ਉਹ ਪਾਕਿਸਤਾਨ ਵਾਲੇ ਪਾਸੇ ਜਾ ਕੇ ਵਹਿੰਦਾ ਗਾ। ਪਹਿਲਾਂ ਇੱਥੋਂ ਦੀ ਵਹਿੰਦਾ ਹੁੰਦਾ ਸੀ ਤੇ ਅੱਗੇ ਜਾ ਕੇ ਸਮੁੰਦਰ 'ਚ ਰਲ ਜਾਂਦਾ ਸੀ। ਹੁਣ ਖੈਰ ਉਹ ਦਰਿਆ ਜਿਹੜਾ ਉਹ ਪਾਕਿਸਤਾਨ ਵਾਲੇ ਪਾਸੇ ਦੀ ਵਹਿੰਦਾ ਤੇ ਜਾ ਕੇ ਅੱਗੇ ਫੇਰ ਸਮੁੰਦਰ ਦੇ ਵਿੱਚ ਰਲ ਜਾਂਦਾ। ਪੁਰਾਣੇ ਟਾਈਮ 'ਚ ਐਂ ਦੇਖ ਲਓ ਵੀ ਜੇ ਕਿਸੇ ਨੇ ਆਉਣਾ ਹੁੰਦਾ ਸੀ ਤਾਂ ਜਿੰਨੇ ਵੀ ਆਪਣੇ ਦਰਿਆ ਸੀ, ਕਿਉਂਕਿ ਜ਼ਿਆਦਾਤਰ ਦਰਿਆ ਜਿਹੜੇ ਉਹ ਸਿੰਧ ਦੇ ਵਿੱਚ ਆ ਕੇ ਮਿਲ ਜਾਂਦੇ ਆ, ਵੀ ਸਿੰਧ ਦਰਿਆ ਦੇ ਵਿੱਚ ਹੋ ਕੇ ਇੱਧਰ ਦੀ ਕੋਈ ਵੀ ਆ ਸਕਦਾ ਸੀਗਾ। ਬਹੁਤ ਵੱਡਾ ਜਿਹੜਾ ਇਹ ਇੱਕ ਬਿਜ਼ਨਸ ਪਲੇਸ ਹੁੰਦਾ ਸੀਗਾ ਉਹ ਟਾਈਮਾਂ ਦੇ ਵਿੱਚ ਲਖਪਤ। ਅੱਜ ਆਪਾਂ ਸਥਾਨ ਦੇ ਦਰਸ਼ਨ ਕੀਤੇ ਤੇ ਹੁਣ ਇੱਥੇ ਵਧੀਆ ਰਹਿਣ ਸਹਿਣ ਦਾ ਪ੍ਰਬੰਧ ਹੈਗਾ, ਸਰਾਂ ਹੈਗੀ ਆ, ਪ੍ਰਸ਼ਾਦਾ ਪਾਣੀ ਆ। ਆਉਂਦੇ ਹੋ ਇੱਧਰਲੇ ਪਾਸੇ ਤਾਂ ਜ਼ਰੂਰ ਇੱਥੇ ਆ ਕੇ ਜਾਇਓ ਤੇ ਦਰਸ਼ਨ ਮੇਲਾ ਕਰਕੇ ਜਾਇਓ। ਗੁਰਦੁਆਰਾ ਸਾਹਿਬ ਦਾ ਸਾਰਾ ਦਰਸ਼ਨ ਮੇਲਾ ਆਪਾਂ ਕਰ ਲਿਆ। ਇੱਕ ਨਾ ਇੱਥੇ ਇਸ ਗੁਰਦੁਆਰਾ ਸਾਹਿਬ ਨੂੰ ਜਦੋਂ ਅਰਥਕੁਏਕ ਆਇਆ ਉਹ ਟਾਈਮ ਦੇ ਵਿੱਚ ਬਹੁਤ ਜਿਹੜੀ ਥਾਂ ਸੀਗੀ ਉਹ ਡੈਮੇਜ ਹੋ ਗਈ। ਇਹ ਤੋਂ ਬਾਅਦ ਜਦੋਂ ਨਰਿੰਦਰ ਮੋਦੀ ਸੀ, ਕੱਛ ਦਾ ਏਰੀਆ ਉਹਨਾਂ ਦੇ ਅੰਡਰ ਕੀਤਾ ਹੋਇਆ ਸੀ, ਜਿਵੇਂ ਬੀਜੇਪੀ ਦੇ ਵਿੱਚ ਉਹ ਕੰਮ ਕਰ ਰਹੇ ਸੀਗੇ, ਤਾਂ ਉਹਨਾਂ ਨੇ ਇਸ ਸਥਾਨ ਦੀ ਸੇਵਾ ਬਹੁਤ ਕਰਵਾਈ ਉਹ ਟਾਈਮ ਦੇ ਵਿੱਚ। ਖੈਰ ਪਿਛਲੇ ਦਿਨੀ ਦਲਜੀਤ ਦੋਸਾਂਝ ਨਾਲ ਆਈ ਇੰਟਰਵਿਊ ਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ, ਜਦੋਂ ਉਹਨਾਂ ਨੇ ਦਲਜੀਤ ਨੂੰ ਇਨਵਾਈਟ ਕੀਤਾ ਸੀ ਨਵੇਂ ਸਾਲ ਤੇ, ਉਦੋਂ ਵੀ ਉਹਨਾਂ ਨੇ ਜ਼ਿਕਰ ਕੀਤਾ। ਜਿਵੇਂ ਸਿੰਘ ਸਾਹਿਬ ਆ ਜਿਹੜੇ, ਉਹਨਾਂ ਦੇ ਜਵਾਕ ਵੀ ਜਾਂਦੇ ਇੱਥੋਂ ਤਕਰੀਬਨ ਵੀਹ ਕਿਲੋਮੀਟਰ ਦੂਰ ਉਹ ਪੜ੍ਹਨ ਨੂੰ ਜਾਂਦੇ ਆ। ਪੰਪ ਦੀ ਫੈਸਿਲਿਟੀ ਇੱਥੋਂ ਸੋਲਾਂ ਕੁ ਕਿਲੋਮੀਟਰ ਦੂਰ ਆ। ਜੇ ਤੁਸੀਂ ਇੱਧਰਲੇ ਪਾਸੇ ਨੂੰ ਆਉਂਦੇ ਹੋ ਤਾਂ ਪਿੱਛੇ ਹੀ ਆਪਦਾ ਜਿਹੜਾ ਤੇਲ ਫੁੱਲ ਉਹ ਕਰਵਾ ਕੇ ਲੈ ਕੇ ਆਇਓ। ਮੈਡੀਕਲ ਫੈਸਿਲਿਟੀ ਵੀ ਇੱਥੇ ਕੋਈ ਬਹੁਤੀ ਹੈ ਨਹੀਂ, ਨਾਲ ਆਪਦਾ ਕੈਰੀ ਕਰਕੇ ਲੈ ਕੇ ਆਇਓ। ਇਹ ਸਾਰੀ ਇੱਥੋਂ ਦੀ ਜਿਹੜੀ ਬੇਸਿਕ ਜਾਣਕਾਰੀ। ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਆਪਾਂ ਤੁਹਾਨੂੰ ਸਾਰਾ ਕਰਵਾਤਾ। ਸਥਾਨ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਆਪਦੇ ਪਾਵਨ ਚਰਨ ਪਾਏ, ਉਸ ਸਥਾਨ ਦਾ ਦਰਸ਼ਨ ਮੇਲਾ ਆਪਾਂ ਕਰ ਲਿਆ। ਤੇ ਬਾਬਾ ਜੀ ਨਾਲ ਮਿਲਾਉਂਦੇ ਤੁਹਾਨੂੰ, ਇਹ ਇੱਥੇ ਸੇਵਾ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਤੁਹਾਡਾ ਨਾਮ ਪੁੱਛਣਾ ਭੁੱਲ ਗਿਆ ਪਹਿਲਾਂ ਜੀ।
ਫਤਿਹ ਸਿੰਘ।
ਫਤਿਹ ਸਿੰਘ ਜੀ, ਠੀਕ ਹੈ ਜੀ। ਬਾਬਾ ਫਤਿਹ ਸਿੰਘ ਜੀ ਹੋਰੀ ਇੱਥੇ ਜਿਹੜੀ ਸੇਵਾ ਨਿਭਾ ਰਹੇ ਨੇ ਤੇ ਇਹਨਾਂ ਕੋਲ ਕੁਛ ਕੁ ਜਿਹੜੀ ਇਨਫੋਰਮੇਸ਼ਨ ਆ ਉਹ ਤੁਹਾਡੇ ਤੱਕ ਪਹੁੰਚਾ ਦੇਣੇ ਵੀ ਜੇ ਇੱਥੇ ਸੰਗਤ ਆਉਂਦੀ ਆ ਹਨਾ, ਸਰਾਂ ਦਾ ਆਪਾਂ ਦੇਖ ਲਿਆ, ਦਿਖਾ ਵੀ ਦਿੱਤਾ ਵੀ ਰਹਿਣ ਸਹਿਣ ਹੈਗਾ ਵਧੀਆ, ਕਿੰਨੀ ਕੁ ਸੰਗਤ ਇੱਥੇ ਆ ਸਕਦੀ ਹੈ ਜੇ ਜਥਾ ਆਉਂਦਾ ਗਾ ਜੀ?
ਹਾਂਜੀ, ਜਿਹੜੇ ਤਾਂ ਤਕਰੀਬਨ ਅਟੈਚ ਕਮਰੇ ਹੈਗੇ ਆ, ਉਹ ਬਣ ਜਾਂਦੇ ਆ ਪੱਚੀ ਕੁ ਬਣ ਜਾਂਦੇ ਆ।
ਠੀਕ ਹੈ ਜੀ।
ਤੇ ਜੇ ਸੰਗਤ ਜਿੱਦਾਂ ਆਪਾਂ ਗੱਦੇ ਕੰਬਲਾਂ ਦੀ ਗੱਲ ਕਰੀਏ, ਭਾਵੇਂ ਦੋ ਤਿੰਨ ਸੌ ਸੰਗਤ ਆ ਜਾਵੇ।
ਠੀਕ ਹੈ ਜੀ।
ਤੇ ਹੋਲ ਵੀ ਹੈਗੇ ਆ, ਤਕਰੀਬਨ ਪੰਜ ਛੇ ਹੋਲ ਹੈਗੇ ਆ ਵੱਡੇ।
ਹਾਂਜੀ। ਠੀਕ ਹੈ।
ਤੇ ਤਕਰੀਬਨ ਡੇਢ ਸੌ ਤੋਂ ਦੋ ਸੌ ਤੱਕ ਵਧੀਆ ਸੰਗਤ ਆਰਾਮ ਨਾਲ ਰਹਿ ਸਕਦੀ ਆ ਨੋਰਮਲ ਮੌਸਮ ਦੇ ਵਿੱਚ।
ਠੀਕ ਹੈ ਜੀ।
ਜੇ ਜ਼ਿਆਦਾ ਸਰਦੀ ਹੈਗੀ ਆ ਤਾਂ ਫਿਰ ਥੋੜ੍ਹੇ ਘੱਟ ਵੀ ਹੋ ਜਾਊਗੇ ਕਮਰਿਆਂ ਦੇ ਵਿੱਚ ਪੈਣਾ ਪਊ।
ਹਾਂਜੀ, ਥੋੜ੍ਹੇ ਜਿਹੇ ਘੱਟ ਹੋ ਜਾਂਦੇ ਆ। ਹਾਂਜੀ ਹਾਂ। ਅਤੇ ਮੈਂ ਜ਼ਿਆਦਾ ਸੰਗਤ ਕਿਹੜੇ ਗੁਰਪੁਰਬ 'ਤੇ ਜ਼ਿਆਦਾ ਆਉਂਦੇ ਇੱਥੇ?
ਵੈਸੇ ਗੁਰਪੁਰਬ ਅਸੀਂ ਇੱਥੇ ਮਨਾਉਂਦੇ ਆ ਆਪਣਾ ਤੇਈ, ਚੌਵੀ, ਪੱਚੀ ਦਸੰਬਰ ਦੇ ਵਿੱਚ।
ਦਸੰਬਰ ਦੇ ਵਿੱਚ।
ਇੱਕ ਤਾਂ ਛੁੱਟੀਆਂ ਹੁੰਦੀਆਂ ਇੱਕ ਦੋ ਪੱਚੀ ਦਸੰਬਰ ਕਰਕੇ, ਤੇ ਮੌਸਮ ਵਿਚਕਾਰ ਜਿਹਾ ਹੁੰਦਾ, ਨਾ ਤਾਂ ਜ਼ਿਆਦਾ ਠੰਡ ਹੁੰਦੀ ਆ, ਨਾ ਜ਼ਿਆਦਾ ਗਰਮੀ ਹੁੰਦੀ ਆ, ਤੇ ਉਹਦੇ ਕਰਕੇ ਇੱਥੇ।
ਠੀਕ ਹੈ ਜੀ। ਹਾਂਜੀ ਹਾਂ। ਨਾ ਗਰਮੀ ਹੁੰਦੀ ਹੈ। ਹਾਂ, ਠੀਕ ਹੈ, ਠੀਕ ਹੈ। ਅਤੇ ਇੱਥੇ ਜੇ ਆਸੇ ਪਾਸੇ ਮਤਲਬ ਜਿਹੜੇ ਸਿੱਖ ਪਰਿਵਾਰ ਇਹ ਕਿੰਨੇ ਕੁ ਆਪਣੇ ਇੱਥੇ ਵੱਸਦੇ ਆ ਨੇੜੇ ਤੇੜੇ ਜੀ?
ਜਿੱਦਾਂ ਲਖਪਤ ਤਹਿਸੀਲ ਪੈਂਦੀ ਆ, ਇਹਦੇ ਵਿੱਚ ਤਿੰਨ ਪਿੰਡ ਆਉਂਦੇ ਆ। ਤਿੰਨਾਂ ਪਿੰਡਾਂ ਦੇ ਜੇ ਆਪਾਂ ਪਰਿਵਾਰਾਂ ਦੀ ਗੱਲ ਕਰਾਂਗੇ, ਇੱਕ ਤਕਰੀਬਨ ਸਵਾ ਸੌ ਤੋਂ ਡੇਢ ਸੌ ਪਰਿਵਾਰ ਹੈਗੇ ਤਿੰਨੋਂ ਪਿੰਡਾਂ ਦੇ।
ਠੀਕ, ਤਿੰਨਾਂ ਪਿੰਡਾਂ ਦੇ ਵਿੱਚ।
ਫਿਰ ਅਬੜਾਸਾ ਪੈ ਜਾਂਦਾ ਤਹਿਸੀਲ ਇੱਕ, ਉੱਥੇ ਕਾਫੀ ਪਿੰਡ ਹੈਗੇ, ਤਕਰੀਬਨ ਪੰਜ ਸੱਤ ਸੌ ਪਰਿਵਾਰ ਪੰਜਾਬੀਆਂ ਦੇ ਹੈਗੇ ਆ।
ਹਾਂਜੀ। ਠੀਕ ਹੈ ਜੀ।
ਫਿਰ ਪਿੱਛੇ ਗਾਂਧੀ ਧਾਮ, ਭੁੱਜ ਵਗੈਰਾ ਉੱਧਰ ਕਾਫੀ ਪਰਿਵਾਰ।
ਉੱਥੇ ਹੈਗੇ। ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਗੁਰਦੁਆਰਾ ਸਾਹਿਬ ਦਰਸ਼ਨ ਮੇਲਾ ਕਰਵਾ ਕੇ ਮੇਰੀ ਇਨਫੋਰਮੇਸ਼ਨ ਪਹੁੰਚਾਉਣ ਦਾ ਇਹ ਸੀ ਕਿ ਮੇਰਾ ਹੁੰਦਾ ਜਿਵੇਂ ਇਹ ਸਥਾਨ ਆ ਗਏ, ਵੱਧ ਤੋਂ ਵੱਧ ਸੰਗਤ ਆਵੇ ਤਾਂ ਕਿ ਦਰਸ਼ਨ ਮੇਲਾ ਕਰੋ, ਜੱਥਿਆਂ ਦੇ ਰੂਪ ਚ ਆਓ, ਤੁਹਾਨੂੰ ਆਪ ਨੂੰ ਵੀ ਆਨੰਦ ਆਊਗਾ ਕਿ ਤੇ ਤੁਸੀਂ ਵੀ ਖੁੱਲ੍ਹੇ ਦਰਸ਼ਨ ਮੇਲੇ ਕਰ ਸਕੋਗੇ। ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿੱਚ ਇਹ ਸਾਡਾ ਕਮਰਾ ਹੈਗਾ। ਇੱਧਰ ਸਾਡੇ ਆ ਸਾਰੇ ਰਾਈਡਿੰਗ ਜੈਕਟਾਂ ਵਗੈਰਾ ਇਹ ਟੰਗਤੀਆਂ ਤੇ ਤਿੰਨ ਦੋ ਡਬਲ ਬੈੱਡ ਲੱਗਿਆ ਹੋਇਆ, ਇੱਕ ਇੱਕ ਸਿੰਗਲ ਬੈੱਡ ਲੱਗਿਆ ਹੋਇਆ, ਪਰ ਫਿਰ ਵੀ ਮੈਂ ਆਸਣ ਆਪਦਾ ਥੱਲੇ ਲਾ ਲਿਆ। ਥੱਲੇ ਨੀਂਦ ਵਧੀਆ ਆ ਜਾਂਦੀ ਹੈਗੀ ਕਿਉਂਕਿ ਚਾਰਜਰ ਇੱਥੇ ਸੀਗੇ। ਤੇ ਕੱਪੜਾ ਲੀੜਾ ਧੋ ਕੇ ਅਸੀਂ ਬਾਹਰੇ ਸੁੱਕਣਾ ਪਾਤਾ। ਕਈ ਦਿਨ ਹੋ ਗਏ ਸੀਗੇ ਹੁਣ ਤਾਂ ਜਿੱਦਾਂ ਇਹ ਘਰੋਂ ਤੁਰੇ ਸੀ, ਬਸ ਇੱਕ ਦਿਨ ਅਸੀਂ ਕੱਪੜੇ ਧਵਾਏ ਆ, ਰਾਹ ਦੇ ਵਿੱਚ ਰੇਤੇ ਨੇ ਖਾਸਾ ਲਵੇਟ ਤੇ ਕੱਪੜੇ, ਤੇ ਹੁਣ ਇੱਥੇ ਕੱਪੜੇ ਸੁੱਕਣੇ ਪਾਤੇ ਤੇ ਆਹ ਸਾਡਾ ਬਾਕੀ ਖਲਾਰਾ ਇੱਧਰਲੇ ਪਾਸੇ ਪਿਆ ਗਾ। ਆਪਾਂ ਖਤਮ ਕਰਕੇ ਆ ਗਏ ਸੀਗੇ, ਪਰ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਤਾਂ ਸਿੰਘ ਸਾਹਿਬ ਮਿਲ ਗਏ, ਬਾਈ ਮਨਮੀਤ ਸਿੰਘ ਜੀ ਹੋਰੀ। ਇਹਨਾਂ ਨੂੰ ਜਿਹੜੇ ਸਾਰੇ ਜਾਣਦੇ ਤਾਂ green green man of India ਕਹਿ ਦਿੰਦੇ ਹੈਗੇ। ਤੇ ਬਾਕੀ ਇਹਨਾਂ ਦਾ ਜਿਹੜਾ ਉਹ ਪਿੱਕਾ ਖੜਾ ਪਿੱਛੇ, ਉਹਨੂੰ ਦੇਖ ਕੇ ਹਰੇਕ ਪਛਾਣ ਲੈਂਦਾ। ਮੈਂ ਵੀ ਬਾਈ ਦਾ ਪਿੱਕਾ ਖੜਾ ਦੇਖਿਆ ਤਾਂ ਇੱਛਾ ਹੋਈ ਬਾਈ ਵਰਗੇ ਨੂੰ ਮਿਲ ਕੇ ਆਉਂਦੇ ਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਅੱਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਜਿਸ ਸਥਾਨ ਦੇ ਆਪਾਂ ਵੀਡੀਓ 'ਚ ਦਰਸ਼ਨ ਕਰਦੇ ਰਹੇ ਆ, ਅੱਜ ਫਾਈਨਲੀ ਉਸ ਸਥਾਨ ਦੇ ਦਰਸ਼ਨ ਬਖਸ਼ੇ ਮਹਾਰਾਜ ਨੇ ਤੇ ਅੱਜ ਬੜਾ ਮਨ ਖੁਸ਼ ਹੋਇਆ ਗੁਜਰਾਤ ਦੀ ਧਰਤੀ ਤੇ ਇਸ ਸਥਾਨ ਨੂੰ ਦੇਖ ਕੇ ਤੇ ਸਿੰਘਾਂ ਨੂੰ ਚੜ੍ਹਦੀ ਕਲਾ ਵਿੱਚ ਦੇਖ ਕੇ। ਬਾਬਾ ਜੀ ਦੀ ਅਟੂਟ ਸੇਵਾ ਨੇ ਇੱਥੇ ਨਿਭਾ ਰਹੇ ਨੇ।
ਬਾਬੇ ਹਾਂਜੀ ਹਾਂ
ਸਿੰਘ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ, ਕੱਛ ਦੇ ਵਿੱਚ ਵੀ ਇੰਨੀ ਬਾਰਡਰ ਏਰੀਆ ਵਿੱਚ ਰਹਿ ਕੇ ਸੇਵਾ ਸੰਭਾਲ ਰਹੇ ਆ।
ਹਾਂਜੀ ਹਾਂ
ਤੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖਣ ਸਾਰਿਆਂ ਤੇ। ਤੇ ਦਾਸ ਨੂੰ ਵੀ ਇੱਕ ਜਿਹੜੀ ਮੁਹਿੰਮ ਚੱਲਦੀ ਹੈ ਆਪਣੀ ਭਾਰਤ ਦੀ ਪਰਿਆਵਰਨ ਯਾਤਰਾ, ਜਿਹੜੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾ ਕੇ ਹਰ ਇੱਕ ਸਟੇਟ ਦੇ ਬੂਟੇ ਲਾਉਣ ਦੀ ਸੇਵਾ ਕਰਦੀ ਹੈ, ਤੇ ਅੱਜ ਕਿਰਪਾ ਨਾਲ ਇਸ ਸਥਾਨ ਪਾਵਨ ਸਥਾਨ ਤੇ ਵੀ ਇੱਕ ਬੂਟਾ ਲਾਉਣ ਦਾ ਸੁਭਾਗ ਪ੍ਰਾਪਤ ਹੋ ਰਿਹਾ।
ਹਾਂਜੀ,
ਬਸ ਸਾਰਿਆਂ ਨੂੰ ਇਹੀ ਹੈ ਕਿ ਪਰਿਆਵਰਨ ਬਚਾਓ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।
ਚੜ੍ਹਦੀ ਕਲਾ ਚ ਰਹੋ, ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਬਾਈ ਜੀ ਵਰਗੇ ਜਿੱਥੇ ਵੀ ਜਾਂਦੇ ਨੇ ਬੂਟਾ ਜ਼ਰੂਰ ਲਾਉਂਦੇ ਨੇ। ਸੋ ਹੁਣ ਆਪਾਂ ਇੱਥੇ ਥਾਂ ਲੱਭ ਲਈ। ਪਹਿਲਾਂ ਇੱਥੇ ਇੱਕ ਬੂਟਾ ਸੀ, ਖੈਰ ਉਹ ਚਲੋ ਨਹੀਂ ਚੱਲਿਆ, ਤੇ ਹੁਣ ਇਹ ਜਾਮਣ ਦਾ ਨਾ ਬਾਈ ਜੀ ਇਹ ਬੂਟਾ ਜੀ ਜਾਮਣ ਦਾ ਬੂਟਾ ਗਾ, ਤੇ ਇਹ ਇੱਥੇ ਲਾਵਾਂਗੇ ਹੁਣ।
ਹਾਂਜੀ
ਕਾਫੀ ਵੱਡਾ ਗਾ,
ਹਾਂਜੀ, ਕੱਢਣਾ ਪਏਗਾ, ਖਿੱਚੋ ਨਹੀਂ,
ਇਹ ਰੱਖ ਲੈਣੇ ਵਿੱਚ, ਫਿਰ ਵਿੱਚ ਅੱਛਾ ਨਾ ਇੱਥੇ ਉਹ ਨਾ ਹੋਈ ਮਿੱਟੀ ਹਿੱਲ ਨਾ ਜਾਵੇ,
ਨਹੀਂ ਨਹੀਂ, ਇਹਨੂੰ ਕੱਢਣਾ ਪਏਗਾ, ਥੱਲੇ ਸਪੋਰਟ ਕਰੋ।
ਬਾਅਦ 'ਚ ਇੱਥੇ ਕੱਢ ਦਿੰਦੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸਚ ਜੁਗਾਦਿ ਸਚ ਹੈ ਵੀ ਸਚ ਨਾਨਕ ਹੋਸੀ।
ਨਾਨਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਜਿੱਥੇ ਵੀ ਬੂਟੇ ਲਾ ਜਾਂਦੇ ਨੇ ਸੀ ਤੇ ਉੱਥੋਂ ਦੀ ਲੋਕਲ ਸੰਗਤ ਨੂੰ, ਜਿਹੜੇ ਵੀ ਉੱਥੇ ਕ- ਰਹਿੰਦੇ ਨੇ ਵਸਨੀਕ, ਕਿਉਂਕਿ ਅਸੀਂ ਤਾਂ ਅੱਗੇ ਤੁਰ ਜਾਣਾ, ਪਰਿਆਵਰਨ ਰਕਸ਼ਕ ਕਰਕੇ ਬਣਾਉਂਦੇ ਨੇ ਤੇ ਇਸ
ਠੀਕ ਹੈ ਜੀ। ਹਾਂਜੀ। ਠੀਕ ਹੈ। ਸਰਟੀਫਿਕੇਟ ਆ ਮੈਨੂੰ ਫੜਾ ਦਿਓ।
ਇਸ ਸਥਾਨ ਤੇ ਬਾਬਾ ਜੀ ਸੇਵਾ ਨਿਭਾ ਰਹੇ ਨੇ ਤੇ ਇਸ ਬੂਟੇ ਦੀ ਵੀ ਦੇਖ ਰੇਖ ਬਾਬਾ ਜੀ ਕਰਨਗੇ ਤੇ ਬਾਬਾ ਜੀ ਨੂੰ ਪਰਿਆਵਰਨ ਰਕਸ਼ਕ ਦੀ ਉਪਾਧੀ ਦਿੰਦੇ।
ਜੀ। ਠੀਕ ਹੈ। ਪਹਿਲਾਂ ਤੁਸੀਂ ਜਿਹੜੇ ਦਰਸ਼ਨ ਕੀਤੇ ਸੀ ਗੁਰਦੁਆਰਾ ਸਾਹਿਬ ਦੇ, ਉਹ ਸਵੇਰ ਦੇ ਟਾਈਮ 'ਚ ਕੀਤੇ ਸੀ। ਹੁਣ ਤੁਹਾਨੂੰ ਸ਼ਾਮ ਦੇ ਟਾਈਮ 'ਚ ਵੀ ਦਰਸ਼ਨ ਕਰਵਾਉਂਦੇ ਆ। ਸੂਰਜ ਇੱਧਰਲੇ ਪਾਸੇ ਡੁੱਬ ਗਿਆ ਤੇ ਅਸਮਾਨ ਸੂਰਜ ਡੁੱਬ ਰਿਹਾ ਹੈਗਾ ਤਾਂ ਲਾਲ ਲਾਲ ਕਰ ਰਿਹਾ ਹੈਗਾ। ਤੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਦਾ ਕੁਝ ਦਰਸ਼ਨ ਮੇਲਾ ਇਦਾਂ ਦਾ ਹੁੰਦਾ। ਠੰਡੀ ਠੰਡੀ ਚੱਲ ਰਹੀ ਹੈ ਹਵਾ ਤੇ ਨਾਲ ਰਹਿਰਾਸ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਹੈਗਾ। ਖੈਰ ਅਸੀਂ ਹੁਣ ਦਰਬਾਰ ਸਾਹਿਬ ਦੇ ਵਿੱਚ ਚੱਲੇ ਹਾਂ, ਨਾਲੇ ਤਾਂ ਰਹਿਰਾਸ ਸਾਹਿਬ ਦਾ ਪਾਠ ਕਰਾਂਗੇ। ਸ਼ਾਮ ਨੂੰ ਨਿਤਨੇਮ ਦਾ ਟਾਈਮ ਆ, ਇਹ ਤੋਂ ਬਾਅਦ ਅਰਦਾਸ ਹੋਊ, ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ ਅੱਜ। ਤੇ ਪਹਿਲਾਂ ਵੱਡੀ ਕਿਸਮਤ ਆ ਗਈ ਵੀ ਆਪਾਂ ਬੂਟਾ ਲਾ ਕੇ ਹਟਿਆਂਗੇ ਇੱਥੇ। ਗ- ਇਹ ਪਤਾ ਨਹੀਂ ਹੁਣ ਗੁਰੂ ਮਹਾਰਾਜ ਨੇ ਬਖਸ਼ਿਆ ਹਨਾ ਸੁਭਾਗ ਆਪਣੇ ਵੀ ਆਪਾਂ ਨੂੰ ਇੱਥੇ ਬੂਟਾ ਲਾਉਣ ਦਾ ਮੌਕਾ ਮਿਲਿਆ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਬਾਈ ਵਰਗੇ ਆ ਗਏ, ਮੌਕੇ ਤੇ ਟੱਕਰ ਗਏ ਹਨਾ, ਮਿਲ ਗਏ ਆਪਾਂ ਨੂੰ। ਤੇ ਖੈਰ ਵੱਡੇ ਭਾਗ ਆਪਣੇ ਵੀ ਵੀ ਆਪਾਂ ਉਹਨਾਂ ਨੂੰ ਮਿਲੇ ਤੇ ਇੱਥੇ ਇਸ ਸਥਾਨ ਤੇ ਆਪਾਂ ਨੂੰ ਕੁਛ ਯਾਦਗਾਰੀ ਆਪਦੀ। ਮੰਨ ਲਓ ਹੁਣ ਮੈਂ ਦੁਬਾਰੇ ਆਊਂ ਹਨਾ ਤਾਂ ਮੇਰੀ ਨਿਗਾਹ ਜਾਊ ਵੀ ਮੈਂ ਇਹ, ਚਲੋ ਵੱਡਾ ਤਾਂ ਉਹਨਾਂ ਦਾ ਕੰਮ ਸੀ ਹਨਾ ਜਿਨ੍ਹਾਂ ਨੇ ਉਹ ਕਰਦੇ ਹੈਗੇ, ਬਹੁਤ ਵੱਡਾ ਕੰਮ ਆ। ਖੈਰ ਹਰੇਕ ਜਗ੍ਹਾ ਤੇ ਜਾਣਾ ਤੇ ਉੱਥੇ ਬੂਟੇ ਲਾ ਕੇ ਉਹਨੇ ਹਰਿਆਵਲ ਨੂੰ ਪਾਉਣਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਦੇਵ ਜੀ ਦੇ ਬਖਸ਼ੇ ਹੋਏ ਸ਼ਲੋਕਾਂ ਤੇ ਜਿਹੜੇ ਸ਼ਬਦਾਂ ਤੇ ਜਿਹੜਾ ਉਹ ਪਹਿਰਾ ਦਿੰਦੇ ਆ। ਤੇ ਚਲੋ ਆਪਾਂ ਵੀ ਹੁਣ ਇੱਥੇ ਬੂਟਾ ਲਾਤਾ ਉਹਨਾਂ ਦੇ ਨਾਲ ਤੇ ਸ਼ਾਮ ਨੂੰ ਇਹ ਗੁਰਦੁਆਰਾ ਸਾਹਿਬ ਦਾ ਦਰਸ਼ਨ ਆ। ਵੀਡੀਓ ਹੁਣ ਮੈਂ ਤਾਂ ਸ਼ਾਮ ਨੂੰ ਬਣਾ ਰਿਹਾ ਤਾਂ ਕਿ ਤੁਹਾਨੂੰ ਸਵੇਰ ਦਾ ਤੇ ਸ਼ਾਮ ਦਾ ਦੋਨੇ ਤਰੀਕੇ ਤੁਹਾਨੂੰ ਵੀ ਇਹ ਚੀਜ਼ ਲੱਗੇ ਕਿ ਬਾਕੀ ਦੇ ਵਿੱਚ ਤੁਸੀਂ।
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵ ਜੂ ਅਵਤਰਾ, ਕਾਲ ਪਾਏ।
ਇਹ ਸੀ ਅੱਜ ਦੀ ਜਿਹੜੀ ਵੀਡੀਓ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਸਥਾਨ ਦੇ ਦਰਸ਼ਨ ਕੀਤੇ ਹੈਗੇ। ਸਥਾਨ ਦੇ ਦਰਸ਼ਨ ਕਰਦੇ ਸੀ ਜਦੋਂ ਇੱਕ ਚੀਜ਼ ਮੈਂ ਪਹਿਲਾਂ ਦੱਸਣੀ ਭੁੱਲ ਗਿਆ, ਜਿਹੜਾ ਉੱਥੇ ਪੰਘੂੜਾ ਬਣਿਆ ਹੋਇਆ ਨਾ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪੰਘੂੜਾ ਪਿਆ ਹੈਗਾ, ਬਾਬਾ ਸ਼੍ਰੀ ਚੰਦ ਜੀ ਲੈ ਕੇ ਆਏ। ਹੁਣ ਇਹ ਨਹੀਂ ਪਤਾ ਲੱਗਦਾ ਵੀ ਜਿਹੜਾ ਉਹ ਸਾਰਾ ਜਿਹੜਾ ਉਹ ਬਾਬਾ ਸ਼੍ਰੀ ਚੰਦ ਜੀ ਲੈ ਕੇ ਆਏ ਜਾਂ ਫਿਰ ਪੰਘੂੜਾ, ਉਹਦੇ ਅਸਲ ਦੇ ਵਿੱਚ ਕੋਈ ਪਰਮ- ਪਰਿਣਾਮ ਨਹੀਂ ਮਿਲਦੇ, ਬਸ ਇੱਕ ਆਈਡੀਆ ਜਿਹਾ ਲਾਇਆ ਜਾਂਦਾ ਹੈਗਾ। ਤੇ ਪ- ਉਹ ਪਰ ਉਹਦੇ ਉੱਤੇ ਨਾ ਗੋਲ ਗੋਲ ਲਾਟੂ ਲੱਗੇ ਹੋਏ ਆ। ਲਾਟੂਆਂ ਦੇ ਨਾਲ ਸਾਈਡਾਂ ਤੇ ਜਿਵੇਂ ਤੋਤੇ ਨਹੀਂ ਹੁੰਦੇ ਆਪਣੇ, ਤੋਤਾ ਬਣਾ ਦਿੰਦੇ ਸੀ ਲੱਕੜ ਦਾ, ਉਵੇਂ ਤੋਤੇ ਬਣਾ ਕੇ ਲਾਏ ਹੋਏ ਆ, ਬਹੁਤ ਸੋਹਣੇ ਲੱਗਦੇ ਹੈਗੇ ਉਹ ਲੱਗੇ ਹੋਏ। ਖੈਰ ਹੁਣ ਤਾਂ ਉਹਨੂੰ ਸ਼ੀਸ਼ੇ ਦੇ ਵਿੱਚ ਪੂਰਾ ਮੜਾ ਕੇ ਹਨਾ, ਉਹਨੂੰ ਮਤਲਬ ਵੀ ਆਪਾਂ ਐ ਕਹਿ ਲਓ ਵੀ ਹੱਥ ਹੁੱਥ ਲੱਗਣ ਤੋਂ ਉਹਨੂੰ ਬਚਾਇਆ ਹੋਇਆ ਹੈਗਾ, ਸ਼ੀਸ਼ਾ ਲਾਤਾ ਚਾਰੇ ਪਾਸੇ ਉਹਦੇ ਪ੍ਰੋਟੈਕਸ਼ਨ ਦੇ ਤੌਰ ਤੇ। ਤੇ ਬਾਈ ਜੀ ਤੁਸੀਂ ਮੇਰੀ ਵੀਡੀਓ ਕਿਉਂ ਡਿਸਟਰਬ ਕੀਤੀ? ਮੈਂ ਵੀਡੀਓ ਬਣਾ ਰਿਹਾ ਸੀਗਾ, ਗੁੱਸਾ ਕਿਉਂ ਕਰ ਗਿਆ ਮੇਰੇ ਵੀਡੀਓ ਬਣਾਉਂਦੇ ਤੋਂ? ਹਟ ਜਾ, ਹਟ ਜਾ, ਹਟ ਜਾ।
ਸੋ ਮਿਲਾਂਗੇ ਜੀ ਕੱਲ ਆਪਾਂ ਨਵੇਂ ਬਲੌਗ, ਨਵੇਂ ਦਿਨ ਦੇ ਨਾਲ। ਅੱਜ ਹੁਣ ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰੁਕੇ ਹੋਏ ਹਾਂ। ਗੁਰਦੁਆਰਾ ਸਾਹਿਬ ਦਾ ਇਹ ਦਰਸ਼ਨ ਮੇਲਾ ਆਪਾਂ ਕੀਤਾ। ਬਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ, ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਮੇਲ ਮਿਲਾਪ ਕਰਾਂਗੇ ਆਪਾਂ ਕੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਸਬਸਕ੍ਰਾਈਬ ਕਰ ਲਿਓ ਜੇ ਨਹੀਂ ਕੀਤਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।